ਕਾਂਗਰਸ ਨੇ ਸੰਗਰੂਰ ਤੋਂ ਲਿਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਜੇ ਇੰਦਰ ਸਿੰਗਲਾ ਨੂੰ ਚੋਣ ਮੈਦਾਨ 'ਚ ਉਤਾਰਿਆ ਸੀ, ਪਰ ਬਹੁਤ ਹੀ ਥੋੜ੍ਹੇ ਫਰਕ ਦੇ ਨਾਲ ਵਿਜੇ ਇੰਦਰ ਸਿੰਗਲਾ ਲੋਕ ਸਭਾ ਦੀ ਇਹ ਚੋਣ ਹਾਰ ਗਏ। ਸੂਤਰਾਂ ਤੋਂ ਖਬਰ ਆ ਰਹੀ ਹੈ ਕਿ ਵਿਜੇ ਇੰਦਰ ਸਿੰਗਲਾ ਮੁੜ ਸੰਗਰੂਰ 'ਚ ਸਰਗਰਮ ਹੋ ਗਏ ਨੇ। ਉਹਨਾਂ ਦੇ ਵੱਲੋਂ ਮੀਟਿੰਗਾਂ ਆਰੰਭ ਦਿੱਤੀਆਂ ਗਈਆਂ ਨੇ ਤੇ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੇਸ਼ੱਕ ਕਾਂਗਰਸ ਪਾਰਟੀ ਕਹਿ ਨੇ ਕਹਿ ਲਈਏ ਕਿ ਲੇਟ, ਪਰ ਵਿਜੇ ਇੰਦਰ ਸਿੰਗਲਾ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਦਿੱਤੀ। ਹਾਲਾਂਕਿ ਉਹ ਸੰਗਰੂਰ ਤੋਂ ਇੱਕ ਵੱਡੇ ਦਾਅਵੇਦਾਰ ਸੀ ਟਿਕਟ ਦੇ। ਪਾਰਟੀ ਨੇ ਆਪਣੀ ਰਣਨੀਤੀ ਅਪਣਾਈ, ਸਾਨੂੰ ਉਹਦਾ ਨਹੀਂ ਪਤਾ ਕਿ ਕਿਉਂ ਕਿਵੇਂ ਹੋਇਆ, ਪਰ ਇਸ ਦਾ ਘਾਟਾ ਕਾਂਗਰਸ ਨੂੰ ਜ਼ਰੂਰ ਪਿਆ। ਵਿਜੇ ਇੰਦਰ ਸਿੰਗਲਾ ਨੇ ਮਿਹਨਤ ਕੀਤੀ, ਪਰ ਬਹੁਤ ਘੱਟ ਵੋਟਾਂ, ਲਗਭਗ ਗਿਆਰਾਂ ਹਜ਼ਾਰ ਦੇ ਫਰਕ ਨਾਲ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਕੰਗ ਤੋਂ ਹਾਰ ਗਏ। ਬਹੁਤ ਸੋਹਣਾ ਲੜੇ, ਇਹ ਗੱਲ ਸਾਰੇ ਪਾਸੇ ਚਰਚਾ ਦਾ ਵਿਸ਼ਾ ਹੈ, ਪਰ ਲੱਗਦਾ ਇੰਜ ਹੈ ਕਿ ਬਹੁਤੀ ਗੂੜ੍ਹੀ ਪ੍ਰੀਤ ਜਿਹੜੀ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਨਾਲ ਵਿਜੇ ਇੰਦਰ ਸਿੰਗਲਾ ਦੀ ਨਹੀਂ ਪਈ। ਹਾਲਾਂਕਿ ਅਨੰਦਪੁਰੀਆਂ ਨੇ ਜਿਹੜਾ ਉਹ ਵਿਜੇ ਇੰਦਰ ਸਿੰਗਲਾ ਨੂੰ ਪਿਆਰ ਬਹੁਤ ਦਿੱਤਾ। ਸੂਤਰ ਦੱਸਦੇ ਹੈ ਕਿ ਵਿਜੇ ਇੰਦਰ ਸਿੰਗਲਾ ਨੇ ਸੰਗਰੂਰ ਦੇ ਵਿੱਚ ਦੁਬਾਰਾ ਸਰਗਰਮੀਆਂ ਆਰੰਭ ਦਿੱਤੀਆਂ ਨੇ ਅਤੇ ਉਹਨਾਂ ਨੇ ਅੰਦਰ ਖਾਤੇ ਮੀਟਿੰਗਾਂ ਵੀ ਸ਼ੁਰੂ ਕਰ ਦਿੱਤੀਆਂ ਨੇ। ਪਾਰਟੀ ਵਰਕਰਾਂ ਨੂੰ ਬੁਲਾ ਕੇ ਇਕੱਲੇ-ਇਕੱਲੇ ਬੂਥ, ਇਕੱਲੇ-ਇਕੱਲੇ ਪਿੰਡ, ਇਕੱਲੇ-ਇਕੱਲੇ ਵਾਰਡ ਦੀ ਮੀਟਿੰਗ ਕੀਤੀ ਗਈ ਹੈ ਅਤੇ ਜੋਸ਼ ਭਰਿਆ ਗਿਆ ਹੈ ਕਿ ਅਸੀਂ ਪੰਚਾਇਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਤੇ ਨਗਰ ਨਿਗਮ ਦੀਆਂ ਚੋਣਾਂ ਤਕੜੇ ਹੋ ਕੇ ਲੜਾਂਗੇ। ਤੁਹਾਨੂੰ ਪਤਾ ਹੀ ਹੈ ਕਿ ਵਿਜੇ ਇੰਦਰ ਸਿੰਗਲਾ ਮੂਲ ਰੂਪ ਦੇ ਵਿੱਚ ਪਟਿਆਲੇ ਦੇ ਰਹਿਣ ਵਾਲੇ ਨੇ। ਉਹਨਾਂ ਦੇ ਪਿਤਾ ਪੁਰਾਣੇ ਕਾਂਗਰਸੀ ਸਨ ਤੇ ਉਹ ਵੀ ਕਾਂਗਰਸ ਦੇ ਵਿੱਚ ਜਿਹੜਾ ਯੂਥ ਕਾਂਗਰਸ 'ਚੋਂ ਆਪਣੇ ਸਿਆਸੀ ਸਫ਼ਰ ਦੀ ਸ਼ੁਰੂਆਤ ਕੀਤੀ। ਰਾਹੁਲ ਗਾਂਧੀ ਦੇ ਬਹੁਤ ਕਰੀਬੀਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਆ ਵਿਜੇ ਇੰਦਰ ਸਿੰਗਲਾ। ਵਿਜੇ ਇੰਦਰ ਸਿੰਗਲਾ ਦੋ ਹਜ਼ਾਰ ਨੌ ਦੇ ਵਿੱਚ ਲਿਆਂਦੇ ਗਏ ਸੰਗਰੂਰ ਪਟਿਆਲੇ ਤੋਂ। ਉਹਨਾਂ ਨੇ ਅਕਾਲੀ ਦਲ ਦੇ ਵੱਡੇ ਆਗੂ ਸੁਖਦੇਵ ਸਿੰਘ ਢੀਂਡਸਾ ਨੂੰ ਹਰਾਇਆ ਤੇ ਲੋਕ ਸਭਾ 'ਚ ਚਲੇ ਗਏ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਵਾਲੀ ਚੋਣ ਉਹ ਹਾਰ ਗਏ ਅਤੇ ਦੋ ਹਜ਼ਾਰ ਉੱਨੀ 'ਚ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਪਰ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸ਼ਾਨਦਾਰ ਜਿੱਤ ਪ੍ਰਾਪਤ ਕਰਕੇ ਪੰਜਾਬ ਦੀ ਕੈਪਟਨ ਅਮਰਿੰਦਰ ਸਿੰਘ ਤੇ ਚੰਨੀ ਵਾਲੀ ਕੈਬਨਿਟ ਦੇ ਵਿੱਚ ਵਜ਼ੀਰ ਵੀ ਰਹੇ। ਗੱਲ ਇਹ ਹੈ ਕਿ ਹੁਣ ਉਹਨਾਂ ਨੂੰ ਸਰਗਰਮੀ ਜਿਹੜੀ ਹੈ ਉਹ ਸੰਗਰੂਰ 'ਚ ਦੁਬਾਰਾ ਕੇਂਦਰਿਤ ਕਰ ਲਈ ਗਈ ਹੈ। ਪਰ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣ ਵਿਜੇ ਇੰਦਰ ਸਿੰਗਲਾ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਬੀਬਾ ਨਰਿੰਦਰ ਕੌਰ ਭਰਾਜ ਤੋਂ ਹਾਰ ਗਏ। ਉਸ ਤੋਂ ਬਾਅਦ ਉਹ ਲਗਾਤਾਰ ਚੱਲ ਰਹੇ ਸੀ, ਤਾਂ ਇਸ ਵਾਰ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵਿੱਚ ਲੜਨ ਦੇ ਲਈ ਕਾਂਗਰਸ ਨੇ ਭੇਜਿਆ ਸੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਚੋਣ ਵੀ ਲੜੀ, ਬੜੀ ਸੋਹਣੀ ਚੋਣ ਲੜੀ ਅਤੇ ਜਿਹੜਾ ਉਹਨਾਂ ਨੇ ਉੱਥੇ ਚੰਗੀ ਕਾਰਕਰਦਗੀ ਵੀ ਦਿਖਾਈ। ਸਿੰਗਲਾ ਤਕਰੀਬਨ ਗਿਆਰਾਂ ਕੁ ਹਜ਼ਾਰ ਦੇ ਅੰਤਰ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਹਾਰ ਗਏ। ਸਿਆਸੀ ਹਲਕਿਆਂ ਵਿੱਚ ਇਹ ਚਰਚਾ ਸੀ ਕਿ ਵਿਜੇ ਇੰਦਰ ਸਿੰਗਲਾ ਜਿਸ ਤਰ੍ਹਾਂ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਥੋੜ੍ਹੇ ਜਿਹੇ ਅੰਤਰ ਨਾਲ ਚੋਣ ਹਾਰ ਗਏ ਨੇ, ਇਸ ਲਈ ਸੰਭਵ ਹੈ ਕਿ ਉਹ ਸ਼੍ਰੀ ਅਨੰਦਪੁਰ ਸਾਹਿਬ ਨੂੰ ਹੁਣ ਆਪਣੀ ਕਰਮ ਭੂਮੀ ਵਜੋਂ ਅਪਣਾ ਲੈਣਗੇ। ਅਤੇ ਇਹਨਾਂ ਸਾਰੀਆਂ ਕਿਆਸਰਾਈਆਂ ਦੇ ਉਲਟ ਜਾਂਦਿਆਂ ਸੰਗਰੂਰ ਵਿੱਚ ਸਿੰਗਲਾ ਨੇ ਵਰਕਰਾਂ ਦੀ ਇੱਕ ਵੱਡੀ ਇਕੱਤਰਤਾ ਦੌਰਾਨ ਕੇਵਲ ਵਰਕਰਾਂ ਵਿੱਚ ਜੋਸ਼ ਨਹੀਂ ਭਰਿਆ, ਬਲਕਿ ਹਾ ਆਉਣ ਵਾਲੀਆਂ ਨਗਰ ਕੌਂਸਲ, ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਤਿਆਰੀਆਂ ਵੀ ਆਰੰਭਣ ਦਾ ਸੱਦਾ ਦੇ ਦਿੱਤਾ ਹੈ। ਭਾਵੇਂ ਸਿੰਗਲਾ ਨੇ ਆਪਣੀ ਇਸ ਫੇਰੀ ਦੌਰਾਨ ਪ੍ਰੈਸ ਤੋਂ ਦੂਰੀ ਬਣਾ ਕੇ ਰੱਖੀ, ਪਰ ਪਾਰਟੀ ਦੇ ਆਲਾ ਮਿਆਰੀ ਸੂਤਰਾਂ ਦੇ ਅਨੁਸਾਰ ਸਿੰਗਲਾ ਨੇ ਜਿਸ ਢੰਗ ਨਾਲ ਸੰਗਰੂਰ ਹਲਕੇ ਦੇ ਹਰ ਪਿੰਡ ਵਾਰਡਾਂ ਦੀ ਵੋਟਾਂ ਦਾ ਅਧਿਐਨ ਕੀਤਾ ਤੇ ਡੂੰਘੀ ਦਿਲਚਸਪੀ ਨਾਲ ਵਰਕਰਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਉਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਵਿਜੇਂਦਰ ਸਿੰਗਲਾ ਸੰਗਰੂਰ ਛੱਡਣ ਵਾਲੇ ਨਹੀਂ, ਉਹ ਸੰਗਰੂਰ ਦੇ ਵਿੱਚ ਹੀ ਸਰਗਰਮ ਰਹਿਣਗੇ। ਹੋ ਸਕਦਾ ਹੈ ਕਿ ਉਹ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਵੀ ਆਪਣੀ ਸਰਗਰਮੀ ਜਾਰੀ ਰੱਖਣ, ਪਰ ਉਹਨਾਂ ਦਾ ਸਿਆਸਤ ਦਾ ਮੁੱਖ ਕੇਂਦਰ ਸੰਗਰੂਰ ਪਹਿਲਾਂ ਵਾਂਗ ਰਹੇਗਾ। ਤੁਹਾਨੂੰ ਪਤਾ ਹੀ ਹੈ ਕਿ ਸੁਖਪਾਲ ਸਿੰਘ ਖਹਿਰਾ ਚੋਣ ਲੜੇ, ਪਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਬਹੁਤੀ ਦਿਲਚਸਪੀ ਨਹੀਂ ਦਿਖਾਈ। ਉਹ ਸੁਭਾਵਿਕ ਜਿਹੀ ਗੱਲ ਹੈ ਕਿ ਬਹੁਤ ਦੂਰੋਂ ਆ ਕੇ ਚੋਣ ਲੜੇ ਸੀ, ਜ਼ਿਆਦਾ ਬੰਦਾ ਗੁਆਂਢੀ ਗੁਆਂਢੀ ਹਲਕੇ ਦਾ ਹੋਵੇ ਫਿਰ ਤਾਂ ਬੰਦਾ ਥੋੜ੍ਹੀ ਰੁਚੀ ਰੱਖਦਾ ਆ। ਉਹਨਾਂ ਨੇ ਬਹੁਤੀ ਸਰਗਰਮੀ ਨਹੀਂ ਦਿਖਾਈ। ਕੁੱਲ ਮਿਲਾ ਕੇ ਵਿਧਾਨ ਸਭਾ ਦੀ ਚੋਣ ਦੇ ਲਈ ਸਿੰਗਲਾ ਸਭ ਤੋਂ ਵੱਡੇ ਦਾਅਵੇਦਾਰ ਨੇ ਤੇ ਸਿੰਗਲਾ ਇੱਛੁਕ ਵੀ ਨੇ ਸੰਗਰੂਰ ਵਿਧਾਨ ਸਭਾ ਲੜਨ ਦੇ ਲਈ, ਤਾਂ ਉਹ ਤਿਆਰੀ ਵੀ ਕਰ ਰਹੇ ਨੇ। ਲੋਕ ਸਭਾ ਇੱਕ ਅਲੱਗਾ ਗੱਲ ਹੈ, ਪਰ ਪਰ ਉਹਨਾਂ ਦੀ ਜ਼ਿਆਦਾ ਦਿਲਚਸਪੀ ਵਿਧਾਨ ਸਭਾ ਦੀ ਹੈ, ਇਸ ਕਰਕੇ ਉਹ ਵਿਧਾਨ ਸਭਾ ਲੜਨ ਦੀਆਂ ਕੋਸ਼ਿਸ਼ਾਂ ਕਰਦੇ ਹੋਏ ਨਜ਼ਰ ਆਉਂਦੇ ਨੇ। ਇਹੀ ਕਾਰਨ ਹੈ ਕਿ ਉਹਨਾਂ ਨੇ ਨਗਰ ਨਿਗਮਾਂ, ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਦੇ ਲਈ ਵਰਕਰਾਂ ਨੂੰ ਤਿਆਰ ਰਹਿਣ ਦਾ ਸੱਦਾ ਦੇ ਦਿੱਤਾ। ਸੰਗਰੂਰ ਦੇ ਵਿੱਚ ਸਿੰਗਲਾ ਦੀ ਹੋਈ ਵਾਪਸੀ ਦੇ ਨਾਲ ਇੱਕ ਵਾਰ ਫਿਰ ਸੰਗਰੂਰ ਦੇ ਸਿਆਸੀ ਸਮੀਕਰਨ ਬਦਲ ਸਕਦੇ ਨੇ। ਪਹਿਲਾਂ ਵਾਲੇ ਸੰਗਰੂਰ ਜ਼ਿਲ੍ਹੇ ਦੇ ਉਹ ਸਿਆਸੀ ਕਾਂਗਰਸ ਦੇ ਖਾਸ ਕਰਕੇ ਸਿਆਸੀ ਸਮੀਕਰਨ ਨਹੀਂ ਰਹੇ। ਇੱਕ ਪਾਸੇ ਵਿਜੇਂਦਰ ਸਿੰਗਲਾ ਹੋ ਜਾਣਗੇ, ਉਹਨਾਂ ਦੇ ਇੱਕ ਸਮੇਂ ਕਹਿ ਲਈਏ ਕਿ ਮੁੱਖ ਵਿਰੋਧੀਆਂ ਦੇ ਵਿੱਚੋਂ ਦਲਵੀਰ ਗੋਲਡੀ ਚ ਜਾ ਚੁੱਕੇ ਨੇ ਸੰਗਰੂਰ ਛੱਡ ਕੇ, ਆਮ ਆਦਮੀ ਪਾਰਟੀ 'ਚ ਚਲੇ ਗਏ ਨੇ ਕਾਂਗਰਸ ਛੱਡ ਕੇ, ਤੇ ਰਾਜਾ ਬੀਰ ਕਲਾਂ ਆਏ ਨੇ। ਬੀਬਾ ਰਜਿੰਦਰ ਕੌਰ ਭੱਠਲ ਨਾਲ ਸਿੰਗਲਾ ਹੋਣਾਂ ਦੇ ਸਬੰਧ ਪਹਿਲਾਂ ਹੀ ਬਹੁਤ ਮੰਨਿਆ ਜਾਂਦਾ ਹੈ ਕਿ ਠੀਕ ਠਾਕ ਨੇ, ਕੋਈ ਐਸੀ ਤਲਖੀ ਉਹਨਾਂ ਦੇ ਸਬੰਧਾਂ ਦੇ ਦਰਮਿਆਨ ਨਹੀਂ ਹੈਗੀ। ਤੇ ਸੁਨਾਮ ਲਗਭਗ ਖਾਲੀ ਹੈ, ਬੇਸ਼ੱਕ ਜਸਵਿੰਦਰ ਧੀਮਾਨ ਉੱਥੇ ਕੰਮ ਕਰਦੇ ਹੋਣ ਪਰ ਖਾਲੀ ਵਰਗਾ ਹੀ ਹੈ, ਦਿੜਬਾ ਖਾਲੀ ਹੈ। ਤਾਂ ਜਿਹੜਾ ਚਾਰੇ ਪਾਸੇ ਵਿਜੇਂਦਰ ਸਿੰਗਲਾ ਦੀ ਚੌਧਰ ਜਿਹੜੀ ਆ ਉਹ ਵੇਖੀ ਜਾ ਸਕਦੀ ਹੈ। ਕਿਵੇਂ ਦਾ ਰਹਿੰਦਾ ਮਾਹੌਲ, ਕਿਉਂਕਿ ਵਰਕਰ ਤਾਂ ਉਹਨਾਂ ਦੇ ਨਾਲ ਹੀ ਗਏ ਸੀਗੇ ਅਨੰਦਪੁਰ, ਨਾਲ ਹੀ ਵਾਪਸ ਆ ਗਏ। ਹੁਣ ਉਹ ਦੇਖਦੇ ਆ ਕਿ ਕੀ ਰੰਗ ਲਿਆਉਂਦੇ ਆ। ਆਉਂਦੀਆਂ ਚੋਣਾਂ ਦੇ ਵਿੱਚ ਵਿਜੇਂਦਰ ਸਿੰਗਲਾ ਦੀ ਵੀ ਪਰਖ ਹੋ ਜਾਣੀ ਹੈ ਕਿ ਉਹ ਸਿਆਸੀ ਕੱਦ ਦੇ ਤੌਰ ਤੇ ਕਿੰਨੇ ਕੁ ਮਜ਼ਬੂਤ ਨੇ ਜਾਂ ਫਿਰ ਨਹੀਂ।